ਦੀ ਮਸ਼ੀਨਾਂ ਲੱਗੀਆਂ ਹੋਈਆਂ ਇੱਥੇ ਜੋ ਦੇ- ਦਿਨ ਰਾਤ ਮਾਈਨਿੰਗ ਹੋ ਰਹੀ ਆ। ਅਸੀਂ ਅੱਜ ਤੋਂ ਮਹੀਨਾ ਹੋ ਗਿਆ ਪਹਿਲਾਂ ਜੋ ਬਹੁਤ ਟਾਈਮ ਤੋਂ ਅਸੀਂ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਪ੍ਰਸ਼ਾਸਨ ਨੂੰ ਕੋਈ ਆ ਗਏ ਚੱਲ ਗਏ, ਆ ਗਏ ਚੱਲ ਗਏ, ਇਹੋ ਕੁਝ ਕਹਿ ਰਹੇ ਆ, ਪਰ ਸਾਡੀ ਸੁਣਵਾਈ ਹਜੇ ਕੁਝ ਨਹੀਂ।
ਸਰਕਾਰ ਨਾਲ ਗੱਲਬਾਤ ਹੋਈ ਹੈ ਇਸ ਮੈਟਰ ਦੇ ਵਿੱਚ ਕਿ ਹਾਂ ਯਾਰ ਪੁਟਾਈ ਹੈ, ਉਹ ਦੋ ਫੁੱਟ ਜਾਂ ਤਿੰਨ ਫੁੱਟ ਤੱਕ ਕਰ ਸਕਦਾ, ਇਹ ਤਾਂ ਟੋਏ ਪਾਈ ਜਾਂਦੇ ਆ।
ਹਾਂਜੀ, ਮੇਰਾ ਨਾਮ ਹੈ ਗਗਨਦੀਪ ਸਿੰਘ ਔਰ ਮੇਰੇ ਪੈਲੀ ਹੈ ਇੱਥੇ ਆਰਲੇ ਪਾਸੇ ਔਰ ਪਾਰਲੇ ਪਾਸੇ ਵੀ, ਤੇ ਆਹ ਮਸ਼ੀਨਾਂ ਸੰਤ ਕ੍ਰੈਸ਼ਰ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਇੱਥੇ ਜੋ ਦੇ- ਦਿਨ ਰਾਤ ਮਾਈਨਿੰਗ ਹੋ ਰਹੀ ਆ। ਅਸੀਂ ਅੱਜ ਤੋਂ ਮਹੀਨਾ ਹੋ ਗਿਆ ਪਹਿਲਾਂ ਜੋ ਬਹੁਤ ਟਾਈਮ ਤੋਂ ਅਸੀਂ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਪਰ ਪ੍ਰਸ਼ਾਸਨ ਨੂੰ ਕੋਈ ਆ ਗਏ ਚੱਲ ਗਏ, ਆ ਗਏ ਚੱਲ ਗਏ, ਇਹੋ ਕੁਝ ਕਹਿ ਰਹੇ ਆ, ਪਰ ਸਾਡੀ ਸੁਣਵਾਈ ਹਜੇ ਕੁਝ ਨਹੀਂ ਹੋਈ। ਪਰ ਅਸੀਂ ਅੱਜ ਹਾਰ ਕੇ ਫੇਰ ਅਸੀਂ ਤੀਜੀ ਵਾਰੀ ਫੇਰ ਅੱਜ ਮੀਡੀਆ ਸਾਡੇ ਨਾਲ ਆ ਸਾਰਾ, ਔਰ ਪਿੰਡ ਦੇ ਜਿੰਨੇ ਵੀ ਮੈਂਬਰ, ਸਰਪੰਚ, ਅੱਜ ਜ਼ਿਮੀਂਦਾਰ ਸਾਰੇ ਇੱਥੋਂ ਦੇ ਜਿਹਨਾਂ ਦੀ ਪ- ਪੈਲੀਆਂ ਵਾ, ਉਹ ਸਾਰੇ ਸਾਡੇ ਨਾਲ ਆਏ ਆ। ਔਰ ਇਹ ਕਹਿ ਰਿਹਾ ਸੀ, ਬਿਆਨ ਦਿੱਤੇ ਸੀ ਇਹਨਾਂ ਕਿ ਮੈਂ ਨਿਸ਼ਾਨਦੇਹੀ ਕਰਾਈ ਆ ਇੱਥੇ ਜ਼ਮੀਨ ਦੀ। ਇਹ ਇਹ ਇੰਨੇ ਜ਼ਿਮੀਂਦਾਰ ਆ, ਇਹਨਾਂ ਦੀਆਂ ਪੈਲੀਆਂ ਨੂੰ ਇੱਕ ਨੂੰ ਪੁੱਛ ਲਓ ਕਿ ਕਿ- ਕਿ- ਕਿਸੇ ਨੂੰ ਵੀ ਇਹਨੇ ਸੱਦਿਆ ਹੋਵੇ ਕਿ ਹਾਂ ਵੀ ਨਿਸ਼ਾਨਦੇਹੀ ਹੋ ਰਹੀ ਆ, ਆਣ ਕੇ ਸਾਡੇ ਨਾਲ ਨਿਸ਼ਾਨਦੇਹੀ ਆਓ। ਸਾਡੇ ਅੱਜ ਜਿੱਥੇ ਮਸ਼ੀਨਾਂ ਲੱਗੀਆਂ ਪਾਰਲੇ ਪਾਸੇ ਵੇਖੋ, ਸਾਡੀ ਜ਼ਮੀਨ ਸਾਰੀ ਪੁੱਟੜੀ ਆ ਇਹਨਾਂ ਨੇ। ਔਰ ਆਹ ਵੇਖੋ ਪਾਣੀ ਇਹਨਾਂ ਨੇ ਸੁੱਟਿਆ ਸਿੱਧਾ ਸਾਡੀ ਪੈਲੀ ਪੈਲੀ ਦੇ ਵਿੱਚੋਂ ਵਿੱਚ ਸੁੱਟਿਆ, ਗੰਦਾ ਪਾਣੀ ਸਾਰਾ ਸੁੱਟਿਆ ਇਹਨਾਂ ਨੇ। ਤੇ ਅਸੀਂ ਇਹੋ ਮੰਗ ਕਰਨੇ ਆ ਕਿ ਜੇ ਹੁਣ ਇਹਨਾਂ ਦੀਆਂ ਮਸ਼ੀਨਾਂ ਨਾ ਬੰਦ ਹੋਈਆਂ ਤੇ ਅਸੀਂ ਜਥੇਬੰਦੀਆਂ ਸੱਦ ਕੇ ਉਹਨਾਂ ਨੂੰ ਪੱਕਾ ਧਰਨਾ ਲਾਵਾਂਗੇ ਔਰ ਪ੍ਰਸ਼ਾਸਨ ਵੀ ਵਿੱਤੇ ਵਿੱਚੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਵੀ ਸਾ- ਸਾਰੀ ਅਸੀਂ ਕਰਾਂਗੇ ਕਾਰਵਾਈ।
ਪਿਛਲੀ ਵਾਰੀ ਵੀ ਤੁਸੀਂ ਰੌਲਾ ਰੱਪਾ ਪਾਇਆ ਸੀ, ਪਰ ਉਹਨਾਂ ਨੇ ਕਹਿੰਦੇ ਕਹਿੰਦੇ ਬਲੈਕਮੇਲਰ ਆ ਕਹਿੰਦੇ ਇਹ ਜਿਹੜਾ ਰੌਲਾ।
ਹਾਂਜੀ ਹਾਂਜੀ ਸਰ, ਸਾਨੂੰ ਕਹਿ ਰਹੇ ਬਲੈਕਮੇਲਰ। ਅਸੀਂ ਆ ਕਹਿੰਦੇ ਸਾਡੇ ਮੂੰਹ ਤੇ ਸਾਹਮਣੇ ਆਏ, ਸਾਨੂੰ ਦੱਸੇ ਸੀ ਬਲੈਕਮੇਲਰ। ਅਸੀਂ ਕੀ ਇਹਨਾਂ ਕੋ ਕੀ ਅਹ, ਅਹ, ਲਿਆ ਤਾਂ ਕੋਈ ਜਿਹੜਾ ਬਲੈਕਮੇਲਰ ਸਾਨੂੰ ਕਹਿ ਰਿਹਾ। ਅਸੀਂ ਆ ਸਾਹਮਣੇ ਤੁਹਾਡੇ ਆਵੇ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਸਾਡੀਆਂ ਜ਼ਮੀਨਾਂ ਵੇਖੋ ਨਾ, ਆ ਗੰਨਾ ਵੇਖੋ, ਇੱਧਰ ਘੁਮਾ ਕੇ ਉਧਰ ਕੈਮਰਾ ਮਾਰੋ, ਸਾਰੇ ਗੰਨਾ ਫਸਲ ਸਾਡੀ ਸਾਰੀ ਖਰਾਬ ਹੋ ਚੁੱਕੀ ਆ। ਔਰ ਸਾਲ ਤੋਂ ਦੋ ਸਾਲ ਤੋਂ ਮਾਈਨਿੰਗ ਕਰ ਰਿਹਾ, ਪਿਛਲੇ ਸਾਲ ਤੋਂ ਵੀ ਇਹਨਾਂ ਨੇ ਸਾਰੀ ਇੱਥੋਂ ਮਾਈਨਿੰਗ ਕੀਤੀ ਜਿਹੜੀ ਸਾਰੀ ਪੁੱਟੀ ਗਈ ਆ, ਸਾਡੀ ਜ਼ਮੀਨ ਸਾਰੀ ਉਧਰੋਂ ਪਰਲੇ ਪਾਸੇ ਵੀ ਰੁੜ ਚੁੱਕੀ ਆ। ਔਰ ਇਹਨੂੰ ਪੁੱਛੇ, ਕਹਿ ਰਿਹਾ ਸੀ ਕਿ ਮੈਂ ਇੱਥੇ ਫਸਲਾਂ ਪੱਧਰੀ ਕਰਕੇ ਫਸਲਾਂ ਦੋ ਤਿੰਨ ਸਾਲ ਤੋਂ ਲਾ ਰਿਹਾ। ਇਹਨੂੰ ਪੁੱਛੇ, ਸਾਡੇ ਸਾਹਮਣੇ ਆਵੇ, ਇੱਕ ਜੇ ਫਾਰਮ ਹੀ ਦੱਸ ਦੇ ਕਿ ਕਿਹੜੀ ਫਸਲ ਇੱਥੇ ਇਹਨੇ ਬੀਜੀ ਬਿਜਾਈ ਕੀਤੀ ਆ। ਇਹ ਦੇਖੋ ਨਾ ਕਿੰਨੀਆਂ ਪਾਣੀ ਦੇ ਵਿੱਚੋਂ ਜਾ ਰਿਹਾ ਸਾਰਾ ਰੇਤਾ। ਸਾਡੇ ਸਾਹਮਣੇ ਤੇ ਆਵੇ, ਕਿਸੇ ਨਾ ਕਿਸੇ ਦੇ ਕਿਸੇ ਜ਼ਿਮੀਂਦਾਰ ਨਾਲ ਵੀ ਕਿਸੇ ਨਾਲ ਗੱਲ ਉਹਨੂੰ ਸਾਹਮਣੇ ਕਰੇ ਸਾਡੇ ਕਿ ਹਾਂ ਵੀ ਕਿਸੇ ਨਾਲ ਗੱਲ ਹੋਈ ਆ।
ਉਹ ਕਹਿੰਦੇ ਉਹ ਕਹਿੰਦੇ ਇਹਨਾਂ ਨੇ ਵੀ ਜਿਹੜੇ ਉਹ ਕਹਿੰਦੇ ਜਿਹੜੇ ਰੌਲਾ ਪਾਉਂਦੇ ਇਹਨਾਂ ਨੇ ਵੀ ਕਦੇ ਕਿਤੇ ਫਸਲ ਨਹੀਂ ਬੀਜੀ ਹੈਗੀ, ਕਦੋਂ ਫਸਲ ਬੀਜੀ?
ਕਿਉਂ ਨਹੀਂ ਫਸਲ ਆ ਭਾਜੀ ਸਾਹਮਣੇ ਵੇਖੋ ਗੰਨਾ ਬੀਜਿਆ ਹੋਇਆ ਸੀ, ਸਾਡਾ ਤਾਂ ਰੋਡ ਵੀ ਗਿਆ ਕੋਈ ਬਹੁਤ ਜ਼ਿਆਦਾ। ਸਾਡੇ ਸਾਹਮਣੇ ਤੇ ਆਵੇ, ਸਾਡੇ ਨਾਲ ਗੱਲ ਕਰੇ।
ਆ ਪਿੰਡ ਨੂੰ ਢਾਹ ਲੱਗੀ ਆ, ਸਪਰ ਜਿੰਨਾ ਸਪਰ ਦੇ ਵਿੱਚ ਰਹਿ ਗਿਆ, ਸਾਰਾ ਪਿੰਡ ਨੂੰ ਢਾਹ ਲੱਗ ਗਈ ਆ ਐਤਕੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੋ ਕਰਨੀ ਕਿ ਕ੍ਰੈਸ਼ਰ ਬੰਦ ਹੋਣਾ ਚਾਹੀਦਾ। ਕੋ ਕਿੰਨਾ ਡੈਂਪ ਕਰ ਲਿਆ ਵਾ, ਦੋ ਕਰੋੜ ਦਾ ਘੱਟੋ ਘੱਟ ਮਾਲ ਡੈਂਪ ਕਰ ਲਿਆ। ਔਰ ਇਹ ਰਸਤੇ 'ਚ ਇੰਨਾ ਘੱਟਾ ਮਿੱਟੀ ਆ, ਉਧਰੋਂ ਮੁਰਗੀ ਖਾਨੇ ਵਾਲੇ ਵੀ ਉਹਨਾਂ ਦੇ ਚੂਚੇ ਬਹੁਤ ਮਰ ਚੁੱਕੇ ਆ ਔਰ ਫਸਲਾਂ ਸਬਜ਼ੀਆਂ ਬਹੁਤ ਖਰਾਬ ਹੋ ਚੁੱਕੀਆਂ ਇੰਨਾ ਕੁ ਜ਼ਿਆਦਾ। ਔਰ ਮਸ਼ੀਨਾਂ ਵੇਖੋ ਹੁਣ ਸਾਡੇ ਵੱਲ ਵੇਖ ਕੇ ਬਹੁਤ ਖਿਲਾਰ ਚੁੱਕੀਆਂ, ਗੱਡੀਆਂ ਚੱਲ ਰਹੀਆਂ ਚੱਲ ਰਹੀਆਂ ਪਾਣੀ ਦੇ ਵਿੱਚ। ਔਰ ਇਹਨੂੰ ਪੁੱਛੇ ਬੰਦਾ ਕਿ ਜਿੰਨੇ ਜ਼ਿਮੀਂਦਾਰ ਸਾਡੇ ਛੋਟੇ ਤੋਂ ਛੋਟੇ ਜ਼ਿਮੀਂਦਾਰ ਆ, ਉਹ ਸਾਰਿਆਂ ਦੀਆਂ ਬਾਰਾਂ ਤੇਰਾਂ ਚ ਗਰਦੋਰੀਆਂ ਟੁੱਟ ਚੁੱਕੀਆਂ, ਪਰ ਇਹ ਕ੍ਰੈਸ਼ਰ ਵਾਲਿਆਂ ਦੀਆਂ ਗਰਦੋਰੀਆਂ ਕਿਉਂ ਨੀ ਟੁੱਟੀਆਂ? ਰਜਿਸਟਰੀ ਦੇਖੋ ਨਾ ਕਿ ਕੀ ਕੀਤਾ ਕੀ ਨਹੀਂ, ਸਾਰੇ ਸਾਰੇ ਜ਼ਿਮੀਂਦਾਰਾਂ ਟੁੱਟ ਚੁੱਕੀਆਂ, ਜਿੱਦਾਂ ਮਾੜੇ ਚੰਗੇ ਦੀਆਂ, ਪਰ ਇਹ ਇਹ- ਇਹਦੀ ਕ- ਗਰਦੋਰੀ ਨਹੀਂ ਕਿਉਂ ਨੀ ਟੁੱਟੀ?
ਉਹ ਕਹਿੰਦੇ ਸਾਨੂੰ ਅਸੀਂ ਸਰਕਾਰ ਨੂੰ ਜੀ ਆਪਣਾ ਸਾਰਾ ਕੁਝ ਕਰਕੇ ਦਿਖਾ ਕੇ ਸਭ ਕੁਝ ਫੇਰ ਕੰਮ ਕਰਦੇ ਪਏ।
ਪਰ ਸਰਕਾਰ ਨੇ ਸਰਕਾਰ ਨੇ ਸਾਡੇ ਜ਼ਿਮੀਂਦਾਰ ਛੋਟੇ ਉਹਨਾਂ ਦਾ ਨਹੀਂ ਸੋਚਿਆ, ਇਹਦਾ ਸੋਚਿਆ।
ਅਸੀਂ ਲੋਕਾਂ ਵਾਸਤੇ ਬੋਲਦੇ ਹਾਂ, ਅਸੀਂ ਬਲੈਕਮੇਲਰ ਕਹਾਉਂਦੇ ਹਾਂ। ਜੇ ਲੋਕਾਂ ਦੀਆਂ ਪੈਲੀਆਂ ਤੀਹ ਚਾਲੀ ਕਿੱਲੇ ਰੁੜ ਗਈ ਆ ਇੱਥੇ ਲਾਸਟ ਤੇ ਪਿੰਡ ਦੀ ਪ੍ਰਸ਼ਾਸਨ, ਜਿਹੜਾ ਪਿੰਡ ਦੇ ਵਿੱਚ ਪ੍ਰਸ਼ਾਸਨ ਇੱਕ ਵਾਰ ਨਹੀਂ ਆਇਆ। ਇਹਨੇ ਕਮ ਸੇ ਕਮ ਇੰਨੀ ਜ਼ਮੀਨ ਪੁੱਟੜੀ ਹੈ, ਇਹਨਾਂ ਰੇਤ ਪੁੱਟੜੀ ਹੈ ਕਿ ਪਿੰਡ ਦਾ ਭਲਾ ਵਾਸਤੇ ਕੋਈ ਆ ਜਾਏ, ਕੋਈ ਦੇਖ ਲੇ ਕਿ ਪਿੰਡ ਨੂੰ ਕੋਈ ਲੋੜ ਵੀ ਹੈਗੀ ਹੈ, ਸਾਰੀ ਉਮਰ ਕਮਾਈ ਕਰ ਗਿਆ। ਤੇ ਕਮ ਸੇ ਕਮ ਤਿੰਨ ਜਾਂ ਚਾਰ ਕਿਲੋਮੀਟਰ ਦੂਰ ਦੀ ਦੇਖ ਦੇਖ ਲਓ ਤੇ ਕਮ ਸੇ ਕਮ ਚਾਰ ਜਾਂ ਪੰਜ ਕਿਲੋਮੀਟਰ ਦੀ ਸਾਨੂੰ ਸਟੱਡਾਂ ਦੀ ਲੋੜ ਹੈ ਇੱਥੇ। ਤੇ ਕਮ ਸੇ ਕਮ ਚਾਲੀ ਜਾਂ ਤੀਹ ਕਿੱਲੇ ਪੁੱਟ ਚੁੱਕਿਆ ਇਥੋਂ। ਤੇ ਲੋਕੀ ਅਹ, ਜਿਹੜੀ ਫਸਲਾਂ ਆ ਲੋਕਾਂ ਦੀਆਂ ਇਸਲੇ ਦੱਬ ਚੁੱਕੀਆਂ ਸਾਰੀਆਂ, ਤੇ ਜਿਹੜੇ ਜਿਨ੍ਹਾਂ ਦੀ ਫਸਲਾਂ ਦੱਬ ਚੁੱਕੀਆਂ ਉਹਨਾਂ ਨੂੰ ਹੋਰ ਦਬਾ ਰਿਹਾ ਇੱਕ ਬੋਰਡ ਕਹਿ ਕੇ ਉਹ ਕੀ ਬਲੈਕਮੇਲਰ ਹੈ। ਤੇ ਜੇ ਲੋਕਾਂ ਲਈ ਬੋਲਣਾ ਬਲੈਕਮੇਲਰ ਆ, ਅਸੀਂ ਤਾਂ ਬੋਲਦੇ ਰਹਿਣਾ, ਸਾਨੂੰ ਕੋਈ ਦਿੱਕਤ ਨਹੀਂ ਹੈ ਚੀਜ਼ ਵਾਸਤੇ।
ਗਰਦੋਰੀ
ਸਰਕਾਰ ਨਾਲ ਗੱਲਬਾਤ ਹੋਈ ਹੈ ਇਸ ਮੈਟਰ ਦੇ ਵਿੱਚ ਕਿ ਹਾਂ ਇਹ ਪੁਟਾਈ ਹੈ ਉਹ ਦੋ ਫੁੱਟ ਜਾਂ ਤਿੰਨ ਫੁੱਟ ਤੱਕ ਕਰ ਸਕਦਾ, ਇਹ ਤਾਂ ਟੋਏ ਪਾਈ ਜਾਣ ਡਿਆ। ਉਸ ਵਾਸਤੇ ਕਿਹਨੇ ਦੱਸਣਾ?
ਖੇਤਾਂ 'ਚ
ਅਸੀਂ ਦੱਸਣਾ ਨਾ, ਅਸੀਂ ਕਿਸ ਤਰੀਕੇ ਨਾਲ ਦੱਸਾਂਗੇ? ਅਸੀਂ ਤੋਂ ਮੀਡੀਆ ਥਰੂ ਦੱਸਿਆ, ਤੁਹਾਡੇ ਥਰੂ ਦੱਸਿਆ, ਅਸੀਂ ਕਿੱਦਾਂ ਦੱਸਾਂਗੇ ਆ ਕੀ ਕਰ ਰਿਹਾ?
ਉਹ ਲਾਸਟ ਉਹ ਲਾਸਟ ਟਾਈਮ
ਇਹ ਫਸਲ ਅਸੀਂ ਹੁਣ ਮੌਕੇ ਦੱਸਦੇ ਹਾਂ, ਇਹ ਦੇਖੋ ਫਸਲ ਲੱਗੀ ਹੋਈ ਹੈ, ਇਹ ਪ੍ਰੂਫ ਦਿੰਦੇ ਆ। ਇਹਨੂੰ ਕਹ ਤੂੰ ਪ੍ਰੂਫ ਦੇ, ਕਮ ਸੇ ਕਮ ਕਦੀ ਜ਼ਿੰਦਗੀ 'ਚ ਇੱਥੇ ਫਸਲ ਲਾਈ ਹੋਏ, ਹਮੇਸ਼ਾ ਤਾਂ ਪਾਣੀ ਰਿਹਾ। ਪਿੰਡ ਦਾ ਕੋਈ ਮੋਹਤਬਾਰ ਕਹਿ ਦੇ ਜਿਨ੍ਹਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਉਮਰ ਹੋ ਚੁੱਕੀ ਹੈ, ਉਹ ਇੱਕ ਜਣਾ ਵੀ ਕਹਿ ਦੇ ਹਾਂ ਇੱਥੇ ਫਸਲ ਲਾਈ ਹੈ। ਕਦੀ ਜੇ ਫਾਰਮ ਦੱਸ ਦੇ, ਕਦੀ ਖਾਦ ਖਾਦ ਦੀ ਕੋਈ ਸਲਿੱਪ ਹੀ ਦੱਸ ਦੇ ਕਿ ਖਾਦ ਖਰੀਦੀ ਹੈ ਕਿਤੇ। ਇਹ ਤਾਂ ਕੁਛ ਨਹੀਂ ਹੈ ਕੀਤਾ ਨਾ ਕਦੀ ਜ਼ਿੰਦਗੀ 'ਚ। ਇਹ ਤਾਂ ਹੋਰ ਦਸ ਦਸ ਫੁੱਟ ਹੋਰ ਪੁੱਟ ਰਿਹਾ ਤੇ ਇਹਦੇ ਇਹਦੇ ਨਾਲ ਵਾਤਾਵਰਨ ਪ੍ਰਦੂਸ਼ਣ ਨਹੀਂ ਹੋਣ ਡਿਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਏ ਤੇ ਮੰਤਰੀ ਸਾਹਿਬ ਅੱਗੇ ਵੀ ਅਸੀਂ ਦਰਖਾਸਤ ਕਰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਦੇਖਿਆ ਜਾਏ, ਨਿਪਟਾਰਾ ਕੀਤਾ ਜਾਏ ਇਹਦਾ। ਇਹ ਜੋ ਕਿਸਾਨਾਂ ਦੀਆਂ ਕਿਸਾਨਾਂ ਦੀਆਂ ਫਸਲਾਂ ਬਰਬਾਦ ਕਰ ਰਹੇ ਨੇ, ਇਹਨਾਂ ਨੂੰ ਜਲਦੀ ਨਿਪਟਿਆ ਜਾਏ।
ਇਹ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਹ ਜਿਹੜੀਆਂ ਮਸ਼ੀਨਾਂ ਹੁਣ ਖੜੋਤੀਆਂ, ਇਹ ਸਾਡੇ ਵੱਲ ਦੇਖ ਕੇ ਖੜੋਤੀਆਂ ਤੇ ਚੱਲਦੇ ਪਾਣੀ 'ਚ ਪੁੱਟੇ ਕਰਦੀਆਂ ਸੀ। ਇਹ ਅੱਗੇ ਫਲੱਡ ਥੋੜੇ ਥੋੜਾ ਨੁਕਸਾਨ ਹੋਇਆ ਪਿੰਡ ਦਾ, ਜਿੱਦਾਂ ਹੁਣ ਲੱਗੇ ਦੇ ਨੇ, ਇਹਦੇ ਨਾਲ ਜ਼ਿਆਦਾ ਨੁਕਸਾਨ ਹੋਏਗਾ।
ਔਰ ਰਾਹ ਦਾ
ਪਿਛਲੇ ਪਰ ਉਸ ਦੇ ਬਾਵਜੂਦ ਵੀ ਜਿਹੜਾ ਕੰਮ ਜਾਰੀ ਹੈ, ਤੇ ਕਿੱਦਾਂ ਫਿਰ ਅੱਗੇ ਦੇਖਦੇ ਹੋ?
ਹਾਂਜੀ। ਹੁਣ ਦੇਖਣੇ ਆ ਵੀ ਜਾਂ ਤੇ ਧਰਨਾ ਧੁਰਨਾ ਲਾਉਂਦੇ ਆ ਕਿਸਾਨ ਜਥੇਬੰਦੀਆਂ ਨਾਲ ਇਕੱਠੇ ਹੋ ਕੇ ਵੀ ਇਹਦੇ ਬਾਰੇ ਕੋਈ ਹੱਲ ਤੇ ਕਰਨਾ ਹੀ ਆ ਅਸੀਂ। ਇਹ ਨਾ ਇਹ ਅੱਗੇ ਨਾ ਕਹਿੰਦਾ ਵੀ ਇੱਥੇ ਨਿਸ਼ਾਨਦੇਹੀ ਹੋਈ, ਸਾਨੂੰ ਦੱਸੇ ਲਾਗੇ ਸਾਗੇ ਕਿਹੜੇ ਬੰਦਿਆਂ ਨੇ ਨਿਸ਼ਾਨਦੇਹੀ ਹੋਈ ਆ ਜਾਂ ਮਾਲਕ ਦੇ ਲਾਗੇ ਸਾਗੇ ਤੇ ਦੱਸਣ ਸਾਨੂੰ।
ਗਰਦੋਰੀਆਂ ਬਾਰੇ ਬੋਲੋ।
ਮੈਂ ਮੇਰਾ ਨਾਮ ਪੁਸ਼ਪਿੰਦਰ ਸਿੰਘ ਮੈਨੀ ਹੈ। ਮੈਂ ਕਿਸਾਨ ਹਾਂ ਤੇ ਮੈਂ ਰੇਤ ਤੇ ਖੇਤ, ਅ, ਜਿਸ ਦੀ ਰੇਤ ਉਹਦੀ ਖੇਤ 'ਚ ਅ, ਆਪਣਾ ਜਿਹੜੀ ਰੇਤ ਰੁੜ ਕੇ ਆਈ ਹੈ ਮੇਰੀ ਜ਼ਮੀਨ ਤੇ, ਅ, ਮੈਂ ਉਹ ਵਾਲੀ ਰੇਤ ਚੁੱਕ ਰਿਹਾ। ਸੰਤ ਸਟੋਨ ਕ੍ਰਸ਼ਰ ਨੂੰ ਮੈਂ ਉਹ ਪ੍ਰੋਵਾਈਡ ਕਰ ਰਿਹਾ। ਅ, ਦੇਖੋ ਜੀ, ਇਸ ਤਰ੍ਹਾਂ ਹੈ ਕਿ ਉਹ ਕਹਿ ਰਹੇ ਸੀ ਕਿ ਵੀ ਜਿਹੜੇ ਬੰਦੇ ਕੰਪਲੇਂਟ ਕਰ ਰਹੇ ਨੇ ਜਾਂ ਵੀਡੀਓ ਪਾ ਰਹੇ ਨੇ, ਉਹ ਬਲੈਕਮੇਲਰ ਬੰਦੇ ਨੇ। ਆ ਤੁਸੀਂ ਦੇਖੋਗੇ ਉਹ ਜਿਹੜਾ ਪਾਉਂਦੇ ਆ ਕਿ ਮੈਂ ਪਾਣੀ ਦੇ ਅੰਦਰੋਂ ਲੰਘ ਕੇ ਆ ਰਿਹਾ। ਮਾਈਨਿੰਗ ਪਾਣੀ 'ਚ ਨਹੀਂ ਹੋ ਰਹੀ, ਮੇਰੀ ਸੁੱਕੀ ਮਾਈਨਿੰਗ ਹੈ ਜਿਹੜੀ ਹੋ ਰਹੀ ਹੈ, ਐਬਸੋਲੂਟਲੀ ਡਰਾਈ। ਉੱਪਰੋਂ ਉੱਪਰੋਂ ਲੇਅਰ ਉਤਰ ਰਹੀ ਹੈ, ਉੱਥੇ ਕੋਈ ਟੋਆ ਨਹੀਂ ਹੈ। ਜ਼ਮੀਨ ਤਿਆਰ ਹੋ ਰਹੀ ਹੈ ਫਿਰ ਫਸਲ ਲਗਾਉਣ ਲਈ। ਕੋਈ ਇਹਦੇ 'ਚ ਗਲਤ ਨਹੀਂ ਹੈ। ਜਿਹੜੇ ਕ੍ਰਸ਼ਰ ਨੂੰ ਸਪਲਾਈ ਹੋ ਰਹੀ ਹੈ, ਸੰਤ ਕ੍ਰਸ਼ਰ ਨੂੰ, ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਹੈ, ਉਹਨਾਂ ਨੇ ਵੀ ਆਪਣੇ ਪੈਸੇ ਸਰਕਾਰ ਨੂੰ ਜਮ੍ਹਾਂ ਕਰਾਏ ਹੈ। ਮੈਂ ਅਹ ਮੇਰੇ ਕੋਲ ਫਰਦਾ ਨੇ ਜਿਹਦੇ 'ਚ ਮੇਰੀ ਮਾਲਕੀ ਦਿਖ ਰਹੀ ਹੈ। ਅੱਜ ਤੋਂ ਤਿੰਨ ਚਾਰ ਦਿਨ ਪਹਿਲੇ ਮਹਿਕਮੇ ਨੇ ਮੈਂ ਅਪਲਾਈ ਕੀਤਾ ਸੀ, ਉਹਨਾਂ ਨੇ ਆ ਕੇ ਨਿਸ਼ਾਨਦੇਹੀਆਂ ਕੀਤੀਆਂ। ਮੇਰੇ ਨਾਲ ਜਿੰਨੇ ਜੋੜਵੇਂ ਮਾਲਕ ਹੈ, ਉਹਨਾਂ ਨੂੰ ਬੁਲਾਇਆ ਗਿਆ, ਜਿਹੜਾ ਪ੍ਰੋਪਰ ਤਰੀਕੇ ਨਾਲ ਮੇਰੀ ਅ, ਪੈਮਾਇਸ਼ ਹੋਈ। ਗਰਦੌਰ ਸਾਹਿਬ ਆਏ, ਤਹਿਸੀਲਦਾਰ ਨੂੰ ਐਪਲੀਕੇਸ਼ਨ ਦਿੱਤੀ ਸੀ। ਤੇ ਇਹ ਵਾਲੀ ਇੱਕ ਜਿਹੜੀ ਗਵਰਨਮੈਂਟ ਨੂੰ ਪੈਸੇ ਜਮ੍ਹਾਂ ਹੁੰਦੇ ਆ, ਕਿਉਂਕਿ ਜਿਹੜਾ ਫਾਰਮਰ ਹੈ, ਫਾਰਮਰ ਨੇ ਕਿਸੇ ਨੂੰ ਕੋਈ ਪੈਸੇ ਜਮ੍ਹਾਂ ਨਹੀਂ ਕਰਾਣੇ। ਜੇ ਮੈਂ ਕ੍ਰਸ਼ਰ ਨੂੰ ਸਪਲਾਈ ਕਰਾਂਗਾ ਤੇ ਕ੍ਰਸ਼ਰ ਵਾਲਿਆਂ ਨੇ ਪੈਸੇ ਜਮ੍ਹਾਂ ਕਰਾਣੇ, ਉਹ ਕਰਾਤੇ ਨੇ। ਇਹ ਤੁਸੀਂ ਇਹਦੀ ਵੀ ਫੋਟੋ ਖਿੱਚ ਲਓ। ਇਹ ਮੈਂ ਇਹ ਉਹਨਾਂ ਨੇ ਜਮ੍ਹਾਂ ਕਰਾਏ ਨੇ। ਇਹ ਖਤਮ ਹੋਣਗੇ, ਹੁਣ ਨਵੰਬਰ 'ਚ ਫਿਰ ਤੋਂ ਪੈਸੇ ਜਮ੍ਹਾਂ ਹੋਣੇ ਆ, ਦਸੰਬਰ 'ਚ ਫਿਰ ਹੋਣੇ ਆ। ਇਕੱਤੀ ਦਸੰਬਰ ਤੱਕ ਮੈਂ ਚਾਹੁੰਦਾ ਕਿ ਮੇਰੀ ਇਹ ਉਨੱਤੀ ਕਿੱਲੇ ਮੇਰੇ ਤੇ ਮੇਰੇ ਬੇਟੇ ਦੀ ਹੈ, ਅਸੀਂ ਇਹਨੂੰ ਲੈਵਲ ਕਰ ਦਈਏ ਤੇ ਇਹਨੂੰ ਵਾਹੀ ਯੋਗ ਫਿਰ ਤਿਆਰ ਕਰ ਦਈਏ।
ਸਰ, ਕੁਝ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸਾਡੇ ਲੱਗੇ ਇੱਕ ਕਮਾਦਾਂ ਦਾ ਖੇਤ ਸੀ ਜਿਹੜਾ ਬਿਲਕੁਲ ਪਾਣੀ 'ਚ ਬਹਾਨਾ ਰੁੜ ਗਿਆ, ਇਸ ਕ੍ਰੈਸ਼ਰ ਕਾਰਨ ਰੁੜਿਆ।
ਕ੍ਰਸ਼ਰ ਨੇ ਤੇ ਇੱਥੇ ਕੋਈ ਮਾਈਨਿੰਗ ਹੋਈ ਨਹੀਂ ਪਿਛਲੇ ਤਿੰਨ ਚਾਰ ਸਾਲ ਤੋਂ। ਕ੍ਰਸ਼ਰ ਸਾਡੇ ਨਾਲ ਇੱਕ ਜੋੜਵਾਂ ਸ਼ਾਹਪੁਰ ਗੋਪੀ ਲੱਗਦਾ ਹੈ, ਜਿਹੜੀ ਅਪਰੂਵਡ ਮਾਈਨਿੰਗ ਖੱਡ ਹੈ, ਉੱਥੋਂ ਮਾਲ ਅਸੀਂ ਲੈਂਦੇ ਹਾਂ। ਸਾਰਾ ਸਾਰਾ ਮਾਲ ਉੱਥੋਂ ਹੀ ਲਿਆ ਹੈ। ਉਹਦੀ ਪ੍ਰੋਪਰ ਸਾਡੇ ਕ੍ਰਸ਼ਰ ਵਾਲਿਆਂ ਕੋਲ ਪਰਚੀ ਹੈ, ਸਾਰਾ ਕੁਝ ਹੈ। ਇਸ ਇਹ ਪਾਣੀ ਟੱਪ ਕੇ ਤੇ ਕੋਈ ਗਿਆ ਹੀ ਨਹੀਂ ਕਦੇ ਮਾਈਨਿੰਗ ਕਰਨ ਇੱਥੇ। ਇੱਥੇ ਜੇ ਮਾਈਨਿੰਗ ਕੀਤੀ ਹੁੰਦੀ ਤਾਂ ਕੋਈ ਟੋਏ ਹੁੰਦੇ, ਕੁਝ ਹੁੰਦਾ, ਕੋਈ ਸਿਗਨੀਫੀਕੈਂਟ। ਤੁਸੀਂ ਜਿੱਥੇ ਵੀ ਮਾਈਨਿੰਗ ਹੁੰਦੀ ਹੈ, ਉੱਥੇ ਟੋਏ ਮਿਲਦੇ ਨੇ, ਸਾਰਾ ਕੁਝ ਮਿਲਦਾ ਹੈ। ਇਹ ਕਦੇ ਵੀ ਨਹੀਂ ਹੋਇਆ, ਇੱਥੇ ਕਦੇ ਟੋਆ ਪਿਆ ਹੀ ਨਹੀਂ। ਤੁਸੀਂ ਹੁਣ ਵੀ ਫਿਰ ਲਓ, ਕੋਈ ਟੋਆ ਨਹੀਂ ਹੈਗਾ। ਪੱਧਰੀ ਅਸੀਂ ਚੀਜ਼ ਪੁੱਟ ਰਹੇ ਹਾਂ, ਲੈਵਲ ਕਰਦੇ ਹਾਂ ਉਹਨਾਂ ਨੂੰ ਪ੍ਰੋਪਰ ਜੇਸੀਬੀ ਨਾਲ, ਅਗਲੇ ਆਪਣੀ ਅਗਲੀ ਫਸਲ ਲਈ ਤਿਆਰੀ ਕਰ।